ਤੇਲ ਦੇਣਾ ਜਦ 3 ਮਹੀਨਿਆਂ ਦੀ ਗੱਭਣ ਹੋ ਗਈ, ਉਦੋਂ ਬਾਅਦ ਉਹਨੂੰ ਤੇਲ ਦੇਣਾ ਸ਼ੁਰੂ ਕਰ ਦਿਓ ਜੀ ਥੋੜਾ ਥੋੜਾ। 5 ml ਇੱਕ ਬੱਕਰੀ ਨੂੰ ਦੇ ਦਿਆ ਕਰੋ ਇੱਕ ਦਿਨ ਛੱਡ ਕੇ। ਪਹਿਲਾਂ ਬੱਕਰੀ ਨੂੰ ਅੱਧੇ ਪਾਣੀ ਪਿਆਓ, ਕੋਸੇ ਪਾਣੀ ਦੀ ਬਾਟੀ ਨਿਰਨੇ ਕਾਲਜੇ ਸਵੇਰੇ, ਕਿਉਂ ਉਹਦਾ ਗਲਾ ਸਾਰਾ ਸਾਫ਼ ਹੋ ਜਾਂਦਾ। ਉਦੋਂ ਬਾਅਦ ਬੱਕਰੀ ਨੂੰ ਦੇ ਦਿਓ ਨਿਰਨੇ ਕਾਲਜੇ ਤੇਲ ਸਵੇਰੇ, ਕਿਉਂ 12-1 ਵਜੇ ਤੱਕ ਆ ਜਿਹੜੀ ਸਾਡੇ ਬੱਕਰੀਆਂ ਹੱਕਦੇ ਨਹੀਂ, ਬੈਠੀਆਂ ਰਹਿੰਦੀਆਂ ਨੇ, ਕਿਉਂ ਉਹਨਾਂ ਦੇ ਸਾਰੀ ਰੋਮ ਰੋਮ ਦੇ ਵਿੱਚ ਤੇਲ ਖਪ ਜੂਗਾ ਤੇ ਸਾਰੇ ਰਮ ਜੂਗਾ। ਇੱਕ ਆਪਾਂ ਰਾਤ ਨੂੰ ਬੱਕਰੀ ਨੂੰ ਰੱਜੀ ਹੋਈ ਨੂੰ ਤੇਲ ਦੇ ਦਿੰਦੇ ਆ ਨਾ, ਉਹ ਸਾਰਾ ਗੱਲਾ ਬਹਿ ਜਾਂਦਾ ਬੱਕਰੀ ਦਾ ਚਿਕਣਿਆਸ ਨਾਲ, ਗੱਲਾ ਨਹੀਂ ਪੱਟਿਆ ਜਾਂਦਾ, ਉੱਠਦਾ ਨਹੀਂ, ਕਿਉਂਕਿ ਤੇਲ ਦੇ ਨਾਲ ਪ੍ਰੋਬਲਮ ਵੀ ਆ ਜਾਂਦੀ ਹੈ ਕਈ ਵਾਰੀ। ਤੇਲ ਤੜਕੀ ਨਿਰਨੇ ਕਾਲਜੇ ਦਿਓ ਬੱਕਰੀ ਨੂੰ, 12-1 ਵਜੇ ਤੱਕ ਪਾਣੀ ਨਾ ਪੀਣ ਦਿਓ। ਉਦੋਂ ਬਾਅਦ ਪਾਣੀ ਪੀਵੇ, ਜੋ ਮਰਜ਼ੀ ਵੀ ਕਰੇ, ਖਾਂਦੀ ਪੀਂਦੀ ਤੁਰੇ ਫਿਰੇ, ਕੁਛ ਵੀ ਹੋਵੇ। 5 ml ਤੇਲ ਤੋਂ ਵੱਧ ਨਾ ਦਿਓ। ਬਾਹਲਾ ਤੇਲ ਤਾਂ ਦਖਲਾ ਦੇਊ, ਥੋੜਾ ਜਿਹਾ ਤੇਲ ਉਹਦੇ ਬੱਚੇ ਨੂੰ ਵੀ ਲੱਗੂ ਤੇ ਬੱਚਾ ਅੰਦਰੋਂ ਨਿੱਗਰ ਵੀ ਹੋਊ ਤੇ ਬੱਕਰੀ ਨੂੰ ਵੀ ਤਾਕਤ ਦੇਊਗਾ।
ਰਾਜੂ ਜੀ, ਇਹ ਵੀ ਦੱਸ ਦਿਓ ਕਿ ਸਿਆਲਾਂ 'ਚ ਕਿਹੜਾ ਤੇਲ ਦੇਣਾ ਚਾਹੀਦਾ, ਗਰਮੀਆਂ 'ਚ ਕਿਹੜਾ ਤੇਲ ਦੇਣਾ ਚਾਹੀਦਾ ਜੀ?
ਗਰਮੀ ਦੇ ਵਿੱਚ ਸਰੋਂ ਦਾ ਤੇਲ ਦਿਓ ਜੀ, ਲੱਸੀ ਰਲਾ ਲਓ ਵਿੱਚ, ਚਾਹੇ ਦੁੱਧ ਰਲਾ ਲਓ, ਨਹੀਂ ਲੱਸੀ ਮਿਲਦੀ ਕੱਚਾ। ਤੇ ਸਿਆਲੇ ਦੇ ਵਿੱਚ ਤਿਲਾਂ ਦਾ ਮਿੱਠਾ ਤੇਲ ਦਿਓ, ਵਿੱਚ ਰਲਾ ਲਓ ਤਾਰੇ ਮੀਰੇ ਦਾ ਤੇਲ, ਕਿਉਂਕਿ ਜੂੰ ਚਿਚੜੀ ਨਹੀਂ ਲੱਗਦੀ ਬੱਕਰੀ ਦੇ, ਕਿਉਂ ਉਹਦੇ 'ਚ ਕੜੱਤਣ ਹੁੰਦੀ ਹੈ ਤੇਲ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਹ ਸਾਡੇ ਅਸੂਲ ਨੇ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਵੀਰੋ, ਗਲਤ ਲੱਗੇ ਤਾਂ ਵੀ ਕੋਈ ਗੱਲ ਨਹੀਂ, ਚੰਗੀ ਲੱਗੇ ਤਾਂ ਵੀ ਕੋਈ ਗੱਲ ਨਹੀਂ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।